ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਇੱਕ ਹਿੰਦੁਸਤਾਨ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਤੇ ਬਹੁਤ ਵੱਡਾ ਇਹ ਕਾਰਜ ਜਿਹੜਾ ਤਕਰੀਬਨ 500 550 ਸਾਲ ਤੋਂ ਇਹ ਰੁਕਿਆ ਹੋਇਆ ਸੀ, ਉਹ ਸੰਪੂਰਨ ਹੋਇਆ ਤੇ ਕੱਲ੍ਹ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਤੇ ਸਾਰੇ ਸੰਸਾਰ ਦੇ ਲੋਕਾਂ ਨੂੰ ਬਹੁਤ ਬਹੁਤ ਇਹਦੀ ਵਧਾਈ ਦੇ ਰਹੇ ਹਾਂ। ਤੇ ਕਿਉਂਕਿ ਭਗਵਾਨ ram ਜਿਹੜੇ ਨੇ ਉਹ gurbani ਵਿੱਚ ਆਉਂਦਾ ਹੈ, ਰਾਮਚੰਦਰ ਜਿਸ ਰੂਪ ਨਾਲ ਰੇਖਿਆ ਵੀ ਰਾਮਚੰਦਰ ਕੌਣ ਸੀ, gurbani ਕਹਿੰਦੀ ਉਹ ਜਿਹੜੇ ਜਿਹਦਾ ਰੂਪ ਰੇਖ ਚੱਕਰ ਚਿੰਨ੍ਹ ਨਹੀਂ ਹੈ ਉਹੀ ਸੀ, ਉਹੀ ਮਨੁੱਖ ਜਨਮ ਧਾਰ ਕੇ ਇੱਥੇ ਆਏ ਸੀ। ਰਾਮਚੰਦਰ ਕਾਰਨ ਕਰਨ ਕਾਰਨ ਵਸ ਦੇਹ ਧਾਰੀ। ਇਹ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਰਾਮਚੰਦਰ ਜੀ ਸਾਰੇ ਕਾਰਜਾਂ ਨੂੰ ਕਰਨ ਵਾਲੇ ਨੇ ਤੇ ਕਿਸੇ ਕਾਰਨ ਵਸ ਉਹਨਾਂ ਨੇ ਮਨੁੱਖ ਸਰੀਰ ਧਾਰਿਆ ਤੇ ਉਹ ਪਰਮਪਿਤਾ ਪ੍ਰਮਾਤਮਾ ਦਾ ਹੀ ਉਹ ਸਰੂਪ ਨੇ ਤੇ ਉਹੀ ਇੱਥੇ ਸੰਸਾਰ ਤੇ ਆਏ। ਜਿਵੇਂ ਹੁਣ gurbani ਵਿੱਚ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਹੋਇਆ ਹੈ ਵੀ ਸਤਯੁਗ ਤੇ ਮਾਣਿਓ ਛਲਿਓ ਬਲ ਪਾਵਨ ਭਾਇਓ, ਤੇ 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 ਮਾਣਿਓ ram ਰਘਬੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਪਾਇ ਭਗਤ ਹੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ। ਵੀ ਉਹੀ ਜੋਤ ਤੁਰੀ ਆ ਰਹੀ ਏ ਤੇ ਕਲਯੁਗ ਦੇ ਵਿੱਚ ਗੁਰੂ ਨਾਨਕ ਤੇ ਗੁਰੂ ਅੰਗਦ ਤੇ ਗੁਰੂ ਅਮਰਦਾਸ ਸਾਹਿਬ ਜੀ ਉਹੀ ਜੋਤ ਉਹਨਾਂ ਵਿੱਚ ਤੁਰੀ ਆ ਰਹੀ। gurbani ਜੋ ਭੱਟਾਂ ਦੇ ਸਵਈਏ ਉਹਨਾਂ ਵਿੱਚ ਕੀਤਾ ਹੈ। ਹੁਣ ਕਈ ਲੋਕ ਇਹ ਸ਼ੰਕਾ ਕਰਦੇ ਕਿਉਂਕਿ ਜਿਹੜਾ ਇੱਕ ਓੰਕਾਰ ਤੋਂ 18 10 20 ਤੱਕ ਜੋ ਵੀ ਇੱਕ ਇੱਕ ਅੱਖਰ ਹੈ ਉਹ ਗੁਰੂ ਗ੍ਰੰਥ ਸਾਹਿਬ ਉਹ ਗੁਰੂ ਰੂਪ ਹੈ ਤੇ ਗੁਰੂ ਰੂਪ ਤੇ ਭੱਟਾਂ ਦੀ ਬਾਣੀ ਹੈ ਜਾਂ ਭਗਤਾਂ ਦੀ ਬਾਣੀ, ਸ਼ੰਕਾ ਕਰਨੀ ਜਿਹੜੀ ਹੈ ਇਹ ਸੋਭਦੀ ਨਹੀਂ, ਮਤਲਬ ਲੋਕੀ ਜਿਹੜੇ ਕਰਦੇ ਨੇ, ਪਰ ਜੋ ਸਪਸ਼ਟ ਹੈ ਉਹ ਇਹੀ ਹੈ। ਭਾਈ ਗੁਰਦਾਸ ਜੀ ਨੇ ਪ੍ਰਮਾਣ ਦਿੱਤਾ ਹੈ। ਹੁਣ ਰਾਮਚੰਦਰ ਮਾਰਿਓ ਐ ਰਾਵਣ ਭੇਦ ਭਭੀਖਣ ਗੁਰਮੁਖ ਪਰਚੈਣ। ਰਾਮਚੰਦਰ ਨਾਮ gurbani 'ਚ ਬਹੁਤ ਵਾਰੀ ਆਇਆ, ram ਨਾਮ ਤਾਂ ਆਇਆ ਹੀ ਹੈ, 500 2500 ਤੋਂ ਵੱਧ ram ਕੇਵਲ ਨਾਮ ਆਇਆ ਹੈ ਤੇ ਰਾਮਚੰਦਰ ਵਿਸ਼ੇਸ਼ ਕਰਕੇ ਨਾਮ ਜਿਹੜਾ ਹੈ 6-7 ਵਾਰੀ ਰਾਮਚੰਦਰ ਨਾਮ ਆਇਆ। ਰਾਜਾ ਮੇਰਾ ਰਾਮਚੰਦਰ, ਹਾਂਜੀ, ਰਾਮਚੰਦਰ ਕੀ ਸੇਵਨਾ ਕੀਨੀ, ਇਦਾਂ ਕਰਕੇ ਬਹੁਤ ਸਾਰੇ ਪ੍ਰਮਾਣ ਆਏ ਨੇ gurbani ਅੰਦਰ। ਤੇ ਬਹੁਤ ਖੁਸ਼ੀ ਦੀ ਗੱਲ ਹੈ, ਪ੍ਰਸੰਨਤਾ ਦੀ ਗੱਲ ਹੈ। ਇਹ ਵੀ ਹੈ ਵੀ ਇੰਨੇ ਸਾਲ ਬੀਤ ਗਏ, ਹਿੰਦੁਸਤਾਨ ਆਜ਼ਾਦ ਹੋਇਆ ਵੀ ਇੰਨਾ ਸਮਾਂ ਬੀਤ ਗਿਆ, ਤਕਰੀਬਨ 70 ਸਾਲ ਤੋਂ ਉੱਪਰ ਸਮਾਂ ਬੀਤ ਗਿਆ।
ਪਰ ਇਸ ਪਾਸੇ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਤੇ ਇਹ ਕੋਈ ਪ੍ਰਮਾਤਮਾ ਦੀ ਪ੍ਰੇਰਣਾ ਹੋਈ, ਜਦੋਂ ਭਾਜਪਾ ਸਰਕਾਰ ਆਈ ਤੇ ਨਰਿੰਦਰ ਭਾਈ ਮੋਦੀ ਜੀ, ਉਹਨਾਂ ਨੂੰ ਇਹ ਪ੍ਰਮਾਤਮਾ ਨੇ ਸੇਵਾ ਦਿੱਤੀ, ਡਿਊਟੀ ਲਾਈ ਉਹਨਾਂ ਦੀ, ਉਹਨਾਂ ਦੇ ਰਾਹੀਂ ਇਹ ਸਾਰਾ ਕਾਰਜ ਜਿਹੜਾ ਹੈ, ਇਹ ਬਹੁਤ ਵੱਡਾ ਇਤਿਹਾਸਕ ਕੰਮ ਹੈ ਤੇ ਬਹੁਤ ਵੱਡਾ ਹੈ, ਪੂਰੀ ਦੁਨੀਆ ਵਿੱਚ ਹਿੰਦੁਸਤਾਨ ਨੂੰ ਮਾਣ ਪ੍ਰਾਪਤ ਕਰਨ ਵਾਲੀ ਇਹ ਗੱਲ ਹੈ ਤੇ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
Ram ਮੰਦਰ ਦਾ ਨਿਰਮਾਣ ਹੋ ਰਿਹਾ ਅਯੁੱਧਿਆ ਦੇ ਵਿੱਚ। ਜੀ ਸਦਕੇ ਕਰੋ। ਪਰ ਇੱਕ ਗੱਲ ਮੈਂ ਨਾਲ ਇਹ ਵੀ ਕਹਿ ਦੇਵਾਂ ਕਿ ਧਰਮ ਕਿਸੇ ਤੇ ਜ਼ੁਲਮ ਕਰਨਾ ਨਹੀਂ ਜੇ ਸਿਖਾਉਂਦਾ ਤੇ ਧਰਮ ਝੂਠ ਬੋਲਣਾ ਵੀ ਨਹੀਂ ਸਿਖਾਉਂਦਾ। ਜੀ ਸਦਕੇ ਕਰੋ ਜੋ ਮਰਜ਼ੀ, ਪਰ ਇਹ ਗੱਲਾਂ ਯਾਦ ਰੱਖਿਓ, ਜੇ ਝੂਠ ਬੋਲ ਰਹੇ ਹੋ, ਕਿਸੇ ਤੇ ਜ਼ੁਲਮ ਕਰ ਰਹੇ ਹੋ, ਤਾਂ ਤੁਸੀਂ ਸਹੀ ਧਰਮੀ ਨਹੀਂ ਹੋ ਸਕਦੇ। ਤੁਸੀਂ ਉਸ ਰਾਮ ਅਕਾਲ ਪੁਰਖ ਵਾਹਿਗੁਰੂ ਦੀ ਕਦੇ ਖੁਸ਼ੀ ਨਹੀਂ ਲੈ ਸਕਦੇ ਹੋ, ਇਹ ਵੀ ਯਾਦ ਰੱਖਿਓ। ਉੱਥੇ ਪਹੁੰਚਿਆ ਹੋਇਆ ਜਿਹੜਾ ਤਖਤ ਪਟਨਾ ਸਾਹਿਬ ਦਾ ਜਥੇਦਾਰ ਹੈ, ਪੁਰਾਤਨ ਜਥੇਦਾਰ ਇਕਬਾਲ ਸਿੰਘ, ਉਹਨੂੰ ਤਾਂ ਗਿਆਨੀ ਵੀ ਨਹੀਂ ਕਹਿਣਾ ਚਾਹੀਦਾ, ਐਵੇਂ ਗਿਆਨੀ ਲਿਖਿਆ ਹੁੰਦਾ ਉਹਦੇ ਮੂਹਰੇ। ਉਹ ਸਰਕਾਰਾਂ ਦਾ ਪਿੱਠੂ ਹੈ ਤੇ ਉੱਥੇ ਜਾ ਕੇ ਉਹ ਬੰਦਾ ਬੋਲਦਾ ਹੈ ਕਿ ਸਾਡਾ ਰਾਮ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਅਸਲ ਦੇ ਵਿੱਚ ਰਾਮਚੰਦਰ ਦੀ ਜਿਹੜੀ ਵੰਸ਼ ਹੈ ਲਵ ਕੁਸ਼, ਉੱਥੋਂ ਹੀ ਸਿੱਖ ਪੈਦਾ ਹੋਏ ਨੇ। ਮੈਂ ਇਸ ਦੁਸ਼ਟ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ, ਪਹਿਲਾਂ gurbani ਪੜ੍ਹ ਲਾ। ਸਰਕਾਰਾਂ ਨੇ ਸ਼ਾਇਦ ਤੈਨੂੰ ਪੈਸੇ ਦਿੱਤੇ ਹੋਣੇ ਨੇ, ਸਰਕਾਰਾਂ ਨੇ ਤੇਰੀ ਪਿੱਠ ਥੱਪੀ ਹੋਣੀ ਹੈ, ਪੂਰੀ ਜ਼ਿੰਦਗੀ ਤੈਨੂੰ ਝੂਠ ਬੋਲਦਿਆਂ ਨੂੰ ਹੋ ਗਈ। ਕੋਈ ਨਾ ਕੋਈ ਤਾਂ ਚਵਲਾ ਆਪਣਾ ਸ਼ਰਮ ਕਰ, ਕਿਤੇ ਐਸਾ ਨਾ ਹੋਵੇ ਕਿ ਤੇਰੀਆਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਨੇ ਉਹਨਾਂ ਤੋਂ ਸਿੱਖ ਨਫ਼ਰਤ ਕਰਨ ਲੱਗ ਪੈਣ ਵੀ ਸਾਡੇ ਵੱਡੇ ਵਡੇਰੇ ਨੇ ਇਹ ਬਕਵਾਸ ਕੀਤੀ ਸੀ ਕਿਸੇ ਟਾਈਮ, ਇਹ ਸ਼ਬਦ ਬੋਲੇ ਸੀ। ਕੀ ਤੂੰ ਰੱਬ ਨੂੰ ਜਾ ਕੇ ਜਾਨ ਨਹੀਂ ਦੇਣੀ? ਕੀ ਤੂੰ gurbani ਨਹੀਂ ਪੜ੍ਹੀ ਸਹੀ ਮਾਇਨੇ ਦੇ ਵਿੱਚ? ਜੋ ਤੂੰ ਉੱਥੇ ਅਲਫਾਜ਼ ਬੋਲ ਰਿਹਾ ਹੈ ਕਿ ਸਿੱਖ ਲਵ ਕੁਸ਼ ਦੀ ਔਲਾਦ ਹੈ, ਕੀ ਤੈਨੂੰ ਇਹ ਸ਼ਬਦ ਕਹਿਣ ਲੱਗਿਆਂ ਸ਼ਰਮ ਮਹਿਸੂਸ ਨਹੀਂ ਹੋਈ? ਕਿਉਂਕਿ gurbani ਉਸ ਰਾਮ ਦੀ ਗੱਲ ਕਰਦੀ ਹੈ, gurbani ਰਾਮਚੰਦਰ ਨੂੰ ਰੱਬ ਮੰਨਦੀ ਹੀ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਕਹਿਣ ਮੈਂ ਭੇਦ ਹੈ, gurbani ਦੇ ਵਿੱਚ ਫਰਕ ਹੈ, ਕਿਉਂਕਿ ਅਸੀਂ ਉਸ ਰਾਮ ਨੂੰ ਮੰਨਦੇ ਹਾਂ ਜਿਹੜਾ ਪੂਰੀ ਦੁਨੀਆ ਵਿੱਚ ਵਸਿਆ ਹੈ। ਉਸ ਰਾਮ ਨੂੰ gurbani ਭਗਵਾਨ ਨਹੀਂ ਮੰਨਦੀ ਜਿਹੜਾ ਰਾਮਚੰਦਰ ਦਸ਼ਰਥ ਦਾ ਪੁੱਤਰ ਹੋਇਆ, ਯਾਦ ਰੱਖਿਓ। ਤੇ ਸਿੱਖਾਂ ਨੂੰ ਧੱਕੇ ਦੇ ਨਾਲ ਨਾ ਜੋੜੋ ਵੀ ਸਿੱਖ ਅਸੀਂ ਜਿਹੜੀ ਉਹਨਾਂ ਦੀ ਔਲਾਦ ਆ, ਅਸੀਂ ਹਿੰਦੂਆਂ ਦੇ ਵਿੱਚੋਂ ਨਿਕਲੇ ਹੋਏ ਆ। ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਸਿੱਖ ਕਿਸੇ ਹਿੰਦੂ ਵਿੱਚੋਂ ਨਹੀਂ ਨਿਕਲੀ ਹੋਈ।
ਸਿੱਖਾਂ ਦੇ ਵੱਖਰੇ ਸਿਧਾਂਤ ਨੇ। ਜੇ ਤੁਹਾਨੂੰ ਨਹੀਂ ਵਿਸ਼ਵਾਸ ਹੁੰਦਾ ਤੇ ਸਹੀ ਮਾਇਨੇ ਵਿੱਚ gurbani ਨੂੰ ਪੜ੍ਹ ਕੇ ਵੇਖੋ। ਬਾਕੀ ਆਹ ਜਿਹੜਾ ਬੰਦਾ ਇਕਬਾਲ ਸਿੰਘ ਬੋਲ ਰਿਹਾ, ਇਹ ਵਿਕਿਆ ਹੋਇਆ ਬੰਦਾ ਹੈ ਤੇ ਵਿਕੇ ਹੋਏ ਬੰਦੇ ਦੀ ਆਪਣੀ ਜ਼ੁਬਾਨ ਨਹੀਂ ਹੁੰਦੀ, ਆਪਣੇ ਬੋਲ ਨਹੀਂ ਹੁੰਦੇ। ਉਹਦੀ ਜ਼ੁਬਾਨ ਤੇ ਉਹਦੀ ਬੋਲ ਬਗਾਨੀ ਹੁੰਦੀ ਹੈ ਤੇ ਉਹਦੇ ਬੋਲ ਜਿਹੜੇ ਹੈ ਉਹ ਕਿਸੇ ਦੂਸਰੇ ਦੇ ਹੁੰਦੇ ਨੇ ਦਿੱਤੇ ਹੋਏ ਉਹਨੂੰ। ਉਸ ਅਸਲ ਦੇ ਵਿੱਚ ਉਹ ਬੋਲੀ ਤੁਰੀ ਜਾਂਦਾ, ਬੋਲੀ ਤੁਰੀ ਜਾਂਦਾ। ਪਰ ਯਾਦ ਰੱਖਿਓ, ਐਸੇ ਅਕਿਰਤ ਘਣ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਕੌਮਾਂ ਕਦੇ ਲੌਂਗ ਟਾਈਮ ਲਈ ਮਾਫ ਨਹੀਂ ਜੇ ਕਰਦੀਆਂ। ਇੱਕ ਟਾਈਮ ਆਉਂਦਾ ਜਦੋਂ ਕੌਮਾਂ ਇਹਨਾਂ ਦਾ ਪਾਜ ਉਘੇੜ ਕੇ ਰੱਖ ਦਿੰਦੀਆਂ ਨੇ। ਦਸਤਾਰ ਉੱਤੇ ਇਕੱਲਾ ਖੰਡਾ ਲਾਉਣ ਨਾਲ ਸਿੱਖ ਨਹੀਂ ਬੰਦਾ ਬਣਦਾ, ਬਾਣਾ ਪਾਉਣ ਨਾਲ ਇਕੱਲਾ ਬੰਦਾ ਸਿੱਖ ਨਹੀਂ ਬਣਦਾ। ਸਿੱਖੀ ਅੰਦਰ ਵੀ ਚਾਹੀਦੀ ਹੈ, ਜੀਵਨ ਵਿੱਚ ਵੀ ਸਿੱਖੀ ਹੋਣੀ ਚਾਹੀਦੀ ਹੈ, gurbani ਵੀ ਹੋਣੀ ਚਾਹੀਦੀ ਹੈ। ਸੋ ਗੁਰਮੁਖੋ, ਜੇ ਸਹੀ ਮਾਇਨੇ ਦੇ ਵਿੱਚ ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਆਓ ਗੁਰੂ ਨਾਨਕ ਸਾਹਿਬ ਦੇ ਬੋਲਾਂ ਨੂੰ ਜੀਵਨ ਵਿੱਚ ਧਾਰਨ ਕਰੀਏ ਤੇ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਨੂੰ ਮੰਨ ਕੇ ਆਪਣਾ ਜੀਵਨ ਸਫਲ ਕਰੀਏ ਜੀ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।